ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਇਸ ਵਕਤ ਦੇਖ ਰਹੇ ਹੋ ਕਿਸਾਨਾਂ ਦਾ ਜਿਹੜਾ ਇੱਕ ਧਰਨਾ ਲੱਗਿਆ ਹੋਇਆ ਹੈ ਮੋਗੇ ਦੇ ਵਿੱਚ, ਤੇ ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਚਾਹ ਧਰੀ ਹੋਈ ਹੈ, ਤੇ ਕਿਸਾਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਛੱਡੀ ਜਾ ਰਹੀ, ਜਿਹੜੇ ਵੀ ਕਿਸਾਨ ਇਸ ਵਕਤ ਆਏ ਹੋਏ ਨੇ ਮੋਗੇ। ਜੇ ਤੁਸੀਂ ਇਕੱਠ ਦੇਖੋਗੇ ਤਾਂ ਉਗਰਾਹਾਂ ਜਥੇਬੰਦੀ ਦਾ ਇੱਕ ਬਹੁਤ ਵੱਡਾ ਜਿਹੜਾ ਇਕੱਠ ਹੈ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਤੇ ਇਹਦੇ ਨਾਲ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੇ ਪ੍ਰਸ਼ਾਦੇ ਤੋਂ ਲੈ ਕੇ ਚਾਹ ਤੱਕ ਦਾ ਹਰ ਇੱਕ ਤਰ੍ਹਾਂ ਦੀ ਸਹੂਲਤ ਆ ਜਿਹੜੀ ਉਹ ਨਾਲ ਦੀ ਨਾਲ ਦਿੱਤੀ ਗਈ ਬੜੇ ਵੱਡੇ ਪੱਧਰ 'ਤੇ, ਕਿਉਂਕਿ ਸਭ ਨੂੰ ਪਤਾ ਸੀ ਕਿ ਇਕੱਠ ਬਹੁਤ ਵੱਡਾ ਹੋਣ ਵਾਲਾ। ਇਸ ਕਿਸਾਨ ਧਰਨੇ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਨਾਲ ਦੀ ਨਾਲ ਆਦੀਵਾਸੀ ਜਿਹੜੇ ਲੋਕ ਨੇ ਉਹਨਾਂ ਦੀਆਂ ਜਿਹੜੀਆਂ ਮੁੱਖ ਮੰਗਾਂ ਨੇ ਤੇ ਜਾਂ ਜੋ ਉਹਨਾਂ ਦੇ ਨਾਲ ਧੱਕਾ ਹੋ ਰਿਹਾ ਉਸ ਸੰਬੰਧੀ ਵੀ ਵੱਡੇ ਪੱਧਰ ਦੇ ਉੱਤੇ ਗੱਲਬਾਤ ਕੀਤੀ ਗਈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇੱਕੋ ਹੀ ਦਿਨ ਦੋ ਜਗ੍ਹਾ ਦੇ ਉੱਤੇ ਵੱਖੋ ਵੱਖਰਾ ਰੱਖਿਆ ਹੋਇਆ ਇਕੱਠ ਕੀ ਕਿਸਾਨਾਂ ਦੀ ਸ਼ਕਤੀ ਨੂੰ ਵੰਡਦਾ ਤਾਂ ਨਹੀਂ? ਜਿਵੇਂ ਕਿ ਗੱਲ ਕਰੀਏ ਕਿ ਨਾਲ ਹੀ ਇਸੇ ਹੀ ਦਿਨ ਲੁਧਿਆਣੇ ਦੇ ਵਿੱਚ ਵੀ ਇਕੱਠ ਰੱਖਿਆ ਗਿਆ ਸੀ, ਪਰ ਤੁਸੀਂ ਦੇਖੋ ਕਿ ਜੋ ਬਜ਼ੁਰਗ ਇਹ ਸਰਮਾਇਆ ਨੇ ਕੌਮ ਦਾ, ਤੇ ਪੰਜਾਬ ਦੇ ਮੇਨ ਮੁੱਦਿਆਂ ਦੇ ਲਈ ਬਜ਼ੁਰਗ ਸਭ ਤੋਂ ਅੱਗੇ ਰਹਿੰਦੇ ਨੇ। ਤੇ ਇਸੇ ਤਰ੍ਹਾਂ ਦੀਆਂ ਹੋਰ ਕਈ ਜਿਹੜੀਆਂ ਗੱਲਾਂ ਤੁਹਾਨੂੰ ਇਸ ਮੁੱਦੇ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਕਿਸਾਨ ਬਾਪੂਆਂ ਦੇ ਨਾਲ ਨਾਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੋਗੇ ਦੀ ਇਸ ਰੈਲੀ ਦੇ ਵਿੱਚ ਜਿਹੜੀ ਬਜ਼ੁਰਗ ਮਾਤਾਵਾਂ ਵੀ ਦੇਖਣ ਨੂੰ ਮਿਲੀਆਂ, ਜੋ ਕਿ ਮੋਢੇ ਨਾਲ ਮੋਢਾ ਲਾ ਕੇ ਇਸ ਸੰਬੰਧੀ ਤੁਹਾਨੂੰ ਦਿਖ ਵੀ ਰਹੀਆਂ ਨੇ, ਵੀਡੀਓ ਦੇ ਵਿੱਚ ਚੱਲ ਰਹੀਆਂ ਨੇ। ਤੇ ਇਹ ਬੱਸਾਂ ਦਾ ਬਹੁਤ ਵੱਡਾ ਇਕੱਠ, ਤੇ ਉਸ ਇਕੱਠ ਨੂੰ ਦੱਸਣ ਦੇ ਲਈ ਗੱਡੀਆਂ ਦੇ ਉੱਤੇ ਵੱਖੋ ਵੱਖਰੇ ਸਪੀਕਰ ਵੀ ਲਾਏ ਗਏ ਸੀ ਕਿ ਤੁਸੀਂ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ, ਕਿੱਧਰ ਚਾਹ ਜਾਂ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਹੋਇਆ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮਾਤਾਵਾਂ ਦਾ ਇੱਕ ਬਹੁਤ ਵੱਡਾ ਇਕੱਠ ਜੋ ਇਸ ਵਕਤ ਪੰਡਾਲ ਦੇ ਵਿੱਚ ਹੈ। ਇਸ ਤੋਂ ਪਹਿਲਾਂ ਜੋ ਤੁਸੀਂ ਵੀਡੀਓ ਦੇਖ ਰਹੇ ਸੀ ਉਹ ਪੰਡਾਲ ਤੋਂ ਬਾਹਰਲੀ ਵੀਡੀਓ ਸੀ। ਪੰਡਾਲ ਦੇ ਵਿੱਚ ਵੀ ਇੱਕ ਬਹੁਤ ਵੱਡਾ ਇਕੱਠ ਸੀ ਜੋ ਇਸ ਗੱਲ ਦੀ ਹਾਮੀ ਭਰਦਾ, ਜੋ ਇਸ ਗੱਲ ਦੇ ਹਾਂ ਵਿੱਚ ਹਾਂ ਮਿਲਾਉਂਦਾ ਹੈ ਕਿ ਪੰਜਾਬ ਤੇ ਪੰਜਾਬ ਤੋਂ ਬਾਹਰ ਜੇ ਕਿਸੇ ਨਾਲ ਵੀ ਕੋਈ ਧੱਕਾ ਹੋ ਰਿਹਾ ਹੈ ਤਾਂ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਹਰ ਵਕਤ ਖੜ੍ਹੇ ਦਿਖਾਈ ਦੇਣਗੇ। ਜਿੰਨਾ ਅਸੀਂ ਜਾਣਦੇ ਹਾਂ ਕਿ Punjabi ਲੋਕ ਜੇ ਕਿਸੇ ਵੀ ਜਗ੍ਹਾ ਕੋਈ ਵੀ ਧੱਕਾ ਹੋ ਰਿਹਾ ਤਾਂ ਉਸ ਦੀ ਗੱਲ ਕਰਦੇ ਜਾਂ ਉਹਨਾਂ ਦੇ ਵਿੱਚ ਹੱਕ ਵਿੱਚ ਖੜ੍ਹੇ ਸਾਨੂੰ ਆਮ ਹੀ ਦਿਖਾਈ ਦਿੰਦੇ ਨੇ। ਪਰ ਮੈਂ ਇਸ ਵੀਡੀਓ ਦੇ ਥਰੂ ਤੁਹਾਨੂੰ ਸੁਣਨ ਵਾਲਿਆਂ ਨੂੰ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਇਸ ਸੰਬੰਧੀ ਆਪਦੇ ਵਿਚਾਰ ਵੀ ਜ਼ਰੂਰ ਰੱਖਿਓ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਸਾਡੇ Punjabi ਇਕੱਠੇ ਤਾਂ ਹੁੰਦੇ ਨੇ ਪਰ ਉਸ ਤੋਂ ਬਾਅਦ ਵੱਖੋ ਵੱਖਰੇ ਹੋ ਜਾਂਦੇ ਨੇ।
ਜਿੱਦਾਂ ਕਿ ਗੱਲ ਕਰੀਏ ਕਿ ਕਿਸਾਨ ਯੂਨੀਅਨਾਂ ਦੀ ਜੇ ਗੱਲ ਕਰਦੇ ਹਾਂ ਤਾਂ ਲਗਭਗ ਬੱਤੀ ਜਥੇਬੰਦੀਆਂ ਦੀ ਵੱਡੇ ਪੱਧਰ ਦੇ ਉੱਤੇ ਗੱਲ ਕੀਤੀ ਜਾਂਦੀ ਹੈ, ਪਰ ਬੱਤੀ ਜਥੇਬੰਦੀਆਂ ਬਹੁਤ ਹੀ ਘੱਟ ਜਗ੍ਹਾ ਦੇ ਉੱਤੇ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਉਹਨਾਂ ਦਾ ਇੱਕ ਸਾਂਝਾ ਇਕੱਠ ਜੋ ਸਾਨੂੰ ਦੇਖਣ ਨੂੰ ਮਿਲੇ। ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਸਭ ਤੋਂ ਵੱਡੇ ਪੱਧਰ ਦੇ ਉੱਤੇ ਇਹਨਾਂ ਧਰਨਿਆਂ, ਇਹਨਾਂ ਰੈਲੀਆਂ ਦੇ ਵਿੱਚ ਹੁੰਦੇ ਨੇ, ਪਰ ਨੌਜਵਾਨਾਂ ਦੀ ਜਿਹੜੀ ਸ਼ਿਰਕਤ ਘੱਟ ਹੋਣ ਦੇ ਕਾਰਨ ਲੱਗਦਾ ਹੈ ਕਿ ਜਿੱਦਾਂ ਸਰਕਾਰਾਂ ਦੇ ਉੱਤੇ ਦਬਾਅ ਬੜਾ ਘੱਟ ਪੈਂਦਾ ਹੈ। ਇਸ ਵੀਡੀਓ ਸੰਬੰਧੀ ਆਪਦੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਤੇ ਆਪਦੇ ਵਿਚਾਰ ਇਹ ਰੱਖਿਓ ਕਿ ਤੁਸੀਂ ਇਹਨਾਂ ਧਰਨਿਆਂ ਦੇ ਬਾਰੇ ਆਪਦੇ ਵਿਚਾਰ ਕੀ ਰੱਖਦੇ ਹੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।